ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਓ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਓ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਓ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਓ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਓ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ।
ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ।
ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ।
ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ।
ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ।
ਜਹ ਜਹ ਪੇਖਿਓ ਤਹ ਨਰਾਇਣ, ਸਗਲ ਘਟਾ ਮਹਿ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ। ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਰਾਇਣ, ਸਗਲ ਘਟਾ ਮਹਿ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ। ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਰਾਇਣ, ਸਗਲ ਘਟਾ ਮਹਿ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ। ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਰਾਇਣ, ਸਗਲ ਘਟਾ ਮਹਿ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ। ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਰਾਇਣ, ਸਗਲ ਘਟਾ ਮਹਿ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰਤੇ। ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਰਾਇਣ, ਸਗਲ ਘਟਾ ਮਹਿ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ।
ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰ ਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕੋ ਬਿਸਰੈ ਪ੍ਰਾਨ ਪਰਦਾਤਾ, ਸੋਈ ਗਿਨੋ ਅਭਾਗਾ। ਚਰਨ ਕਮਲ ਜਾ ਕਾ ਮਨ ਲਾਗਿਓ, ਅਮਿਓ ਸਰੋਵਰ ਭਾਗਾ। ਤੇਰਾ ਜਨ RAM ਨਾਮ ਰੰਗ ਜਾਗਾ, ਆਲਸ ਛੀਜ ਗਿਆ ਸਭ ਧਰ ਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਜਹ ਜਹ ਪੇਖਿਓ ਤਹ ਨਾਰਾਇਣ, ਸਗਲ ਘਟਾ ਮੈਂ ਧਾਗਾ। ਨਾਮ ਓਦਕ ਪੀਵਤ ਜਨ ਨਾਨਕ, ਤਿਆਗੈ ਸਭ ਅਨੁਰਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।